ਆਪਾਂ ਲੜੀਵਾਰ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਸਵਈਏ ਮਹੱਲੇ ਦੂਜੇ ਕੇ ਆਪਾਂ ਸੰਪੂਰਨ ਕਰ ਲਏ ਸੀ। ਅੱਜ ਤੀਜੇ ਕੇ ਸ਼ੁਰੂ ਹੋ ਰਹੇ ਨੇ ਸਵਈਏ ਮਹੱਲੇ ਤੀਜੇ ਕੇ। ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜਾ ਪਿੱਛੇ ਅੰਕ ਲਿਖਿਆ ਤੀਜਾ ਤਿੰਨ ਪਾਇਆ, ਇਹ ਨਹੀਂ ਉਚਾਰਨ ਕਰਨਾ, ਇਹ ਨਹੀਂ ਬੋਲਣਾ। ਤੀਜੇ ਕੇ ਇੱਥੋਂ ਕੋ ਬੋਲਣਾ ਕੇ ਤੱਕਰ। ਜੇ ਇਹ ਅੰਕ ਪਹਿਲਾਂ ਲਿਖਿਆ ਹੁੰਦਾ ਤੇ ਜ਼ਰੂਰ ਉਚਾਰਨ ਹੋਣਾ ਸੀ। ਕਈ ਥਾਂ ਤੇ ਸੋਰਠ ਰਾਗ ਦੇ ਵਿੱਚ ਵੀ ਜਾਂ ਗੌੜੀ ਰਾਗ ਦੇ ਵਿੱਚ ਵੀ ਸੋਰਠ ਮਹੱਲਾ ਚੌਥਾ ਚੌਥਾ ਲਿਖਿਆ ਹੁੰਦਾ ਹੈ। ਜੇ ਪਹਿਲਾਂ ਗਿਣਤੀ ਵਾਲਾ ਚੌਥਾ ਲਿਖਿਆ, ਪਿੱਛੇ ਪੰਜਾਬੀ ਵਾਲਾ ਲਿਖਿਆ ਗੁਰਮੁਖੀ 'ਚ, ਫਿਰ ਦੋਨੇ ਬੋਲਣੇ ਨੇ। ਜੇ ਪਹਿਲਾਂ ਗੁਰਮੁਖੀ 'ਚ ਲਿਖਿਆ ਚੌਥਾ, ਪਿੱਛੇ ਗਿਣਤੀ ਵਾਲਾ ਚੌਕਾ ਪਾਇਆ, ਫਿਰ ਪਿਛਲਾ ਨਹੀਂ ਬੋਲਣਾ। ਕਿਤੇ ਵੀ ਆ ਜਾਏ, ਕਿਹੜੇ ਮਰਜ਼ੀ ਰਾਗ ਜਾਵੇ, ਪਿਛਲਾ ਗਿਣਤੀ ਵਾਲਾ ਨਹੀਂ ਬੋਲਣਾ।
ਠੀਕ ਹੈ। ਠੀਕ ਹੈ।
ਜੇ ਪਹਿਲਾ ਗਿਣਤੀ ਵਾਲਾ ਆਉਂਦਾ, ਪਿੱਛੇ ਗੁਰਮੁਖੀ ਚ ਆਉਂਦਾ, ਫਿਰ ਦੋਨੇ ਪੜ੍ਹਨੇ ਨੇ। ਲੱਗੀ ਸਮਝ?
ਹਾਂਜੀ।
ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਇੱਥੇ ਵਿਸਰਾਮ ਹੈ। ਜਾ ਕਾ ਇੱਕ ਨਾਮ ਅਛਲ ਸੰਸਾਰੇ। ਅਛਲ ਪੜਨਾ, ਅਛਲ ਨਹੀਂ ਪੜਨਾ, ਅਛਲ ਸੰਸਾਰੇ। ਜਿਨ ਭਗਤ ਭਵਜਲ ਤਾਰੇ, ਇੱਥੇ ਵਿਸਰਾਮ ਹੈ। ਸਿਮਰਹੁ ਸੋਈ ਨਾਮ ਪ੍ਰਧਾਨ, ਤਿਤ ਨਾਮ ਰਸਕ ਨਾਨਕ ਲਹਿਣਾ, ਲਹਿਣਾ ਤੇ ਵਿਸਰਾਮ। ਥਪਿਓ ਜੇਨ ਸਰਬ ਸਿੱਧੀ, ਸਰਬ ਪੜਨਾ ਹੈ, ਸੱਸੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਜਲਦੀ ਦੇ ਨਾਲ ਪੜਨਾ ਸਰਬ।
ਸਰਬ।
ਹਾਂ, ਸਿੱਧੀ। ਕਵ ਜਨ ਕਲ ਸੁਬੁੱਧੀ, ਇੱਥੇ ਵਿਸਰਾਮ ਨਾਲ ਸੁਬੁੱਧੀ। ਕੱਕਾ ਤੇ ਲੱਲਾ, ਲੱਲੇ ਦੇ ਪੈਰ ਵਿੱਚ ਜਈਆ ਲੱਗਾ, ਇਹਨੇ ਇੱਥੇ ਐੜਾ ਮੁਕਤਾ ਬਣ ਜਾਣਾ। ਕੱਲ, ਹਾਂ, ਸੁਬੁੱਧੀ, ਇੱਥੇ ਵਿਸਰਾਮ ਹੈ।
ਕੱਲ।
ਕੀਰਤ ਜਨ ਅਮਰਦਾਸ ਬਿਸਤਰੀਆ, ਇਸ ਨੂੰ ਬਿਸਤੀਰੀਆ ਨਹੀਂ ਪੜਨਾ। ਬੱਬੇ ਸਿਹਾਰੀ ਸੱਸਾ, ਬਿਸ ਪੈਰ ਵਿੱਚ ਲੱਗਾ ਤੱਤਾ, ਤੱਤਾ ਇੱਥੇ ਪੈ ਜਾਣਾ, ਤੱਤਾ ਰਾਰੇ ਬਿਹਾਰੀ ਤੇ ਜਿਹੜਾ ਯਈਆ ਹੈ ਇਹਨੇ ਐੜਾ ਬਣ ਜਾਣਾ, ਐੜੇ ਕੰਨਾ। ਬਿਸ ਤਰੀਆ,
ਬਿਸਤਰੀਆ।
ਹਾਂ, ਬਿਸਤਰੀਆ ਪੜਨਾ। ਸਮਝ ਲੱਗ ਗਈ?
ਹਾਂਜੀ।
ਕੀਰਤ ਰਾਵ ਕਿਰਨ ਪ੍ਰਗਟ ਸੰਸਾਰ ਹੈ, ਇੱਥੇ ਵਿਸਰਾਮ। ਸਾਖ ਤਰੋਵਰ ਮਵਲ ਸਰਾ, ਇਹਨੂੰ ਮਵਲ ਨਹੀਂ ਪੜਨਾ, ਮਵਲ।
ਮਵਲ।
ਹਾਂ, ਮਵਲ।
ਮਵਲ।
ਕਈ ਸੰਗਤਾਂ ਪੜ੍ਹਦੀਆਂ ਮਵਲ, ਮਵਲ ਸਰਾ, ਮਵਲ ਨਹੀਂ ਪੜਨਾ, ਇਸ ਨੂੰ ਪੜਨਾ ਮਵਲ, ਮਵਲ ਸਰਾ। ਉੱਤਰ ਦੱਖਣ ਹੈ ਪੁੱਬ ਅਰ ਪਸ਼ਚਮ, ਦੱਖਣ ਹੈ ਕੱਸ ਕੇ, ਦੱਖਣ ਹੈ।
ਦੱਖਣ ਹੈ।
ਹਾਂ, ਪੁੱਬ ਅਰ ਪਸ਼ਚਮ, ਇੱਥੇ ਵਿਸਰਾਮ ਹੈ, ਪੈਰ ਵਿੱਚ ਚੱਚਾ ਲੱਗਾ ਹੈ। ਪਸ਼ਚਮ। ਜੈ ਜੈਕਾਰ ਜਪੰਥ ਨਰਾ, ਜੈ ਜੈ ਵੱਖੋ ਵੱਖ। ਹਰ ਨਾਮ ਰਸਨ ਗੁਰਮੁਖ ਬਰਦਾਇਓ, ਬਰਦਾਇਓ।
ਬਰਦਾਇਓ।
ਹਾਂ, ਊੜੇ ਨੂੰ ਔਂਕੜ ਲੱਗਾ ਹੈ ਤੇ ਇਹ ਆਵਾਜ਼ ਜੋ ਮੂੰਹ ਖੋਲ ਕੇ ਥੋੜੀ ਹੋਵੇਗੀ, ਬਰਦਾਇਓ। ਉਲਟ ਗੰਗ ਪਸ਼ਚਮ ਧਰੀਆ, ਪਸ਼ਚਮ ਆਪ ਪਿੱਛੇ ਪੜ੍ਹ ਕੇ ਆਏ ਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਛਲ ਪੜ੍ਹਨਾ, ਅਛਲ ਨਹੀਂ ਪੜ੍ਹਨਾ, ਤਾਰਨ ਤੇ ਵਿਸਰਾਮ ਹੈ। ਅਮਰਦਾਸ ਗੁਰ ਕੋ ਫੁਰਿਆ, ਗੁਰ ਕੋ ਫੁਰਿਆ। ਸਿਮਰਹਿ ਸੋਈ ਨਾਮ ਜਖ ਅਰ ਕਿਨਰ, ਕਿਨਰ ਤੇ ਵਿਸਰਾਮ ਹੈ। ਜੱਜਾ ਖੱਖੇ ਦੇ ਪੈਰ ਵਿੱਚ ਜਈਆ ਲੱਗਾ, ਇਹਨੇ ਇੱਥੇ ਐੜਾ ਮੁਕਤਾ ਬਣ ਜਾਣਾ। ਜਖ, ਹਾਂ, ਇਸ ਤਰ੍ਹਾਂ ਉਚਾਰਨ ਕਰਨਾ।
ਜਖ।
ਕਿਨਰ ਤੇ ਵਿਸਰਾਮ ਹੈ। ਸਾਧਿਕ ਸਿੱਧ ਸਮਾਧ ਹਰਾ, ਸਿਮਰਹਿ ਨਖਿਅਤਰ ਅਵਰ ਧਰੂ ਮੰਡਲ, ਮੰਡਲ ਤੇ ਵਿਸਰਾਮ ਹੈ, ਨਖਿਅਤਰ ਪੜ੍ਹਨਾ ਹੈ, ਨਖਿਅਤਰ।
ਨਖਿਅਤਰ।
ਹਾਂ, ਇਹ ਕਈ ਵਾਰ ਸੁਖਮਨੀ ਸਾਹਿਬ ਦੇ ਵਿੱਚ ਵੀ ਆਇਆ ਹੈ, ਨਖਿਅਤਰ। ਅਵਰ ਧਰੂ ਮੰਡਲ। ਨਾਰ ਦਾਤ ਪ੍ਰਹਿਲਾਦ ਵਰਾ, ਸਸੀਅਰ ਅਰ ਸੂਰ ਨਾਮ ਉਲਾਸ ਹੈ, ਇੱਥੇ ਵਿਸਰਾਮ ਹੈ, ਉਲਾਸ ਹੈ।
ਉਲਾਸ ਹੈ।
ਸੈਲ ਲੋ ਜਨ ਉਧਰਿਆ, ਲੋ ਲੱਲੇ ਓੜਾ ਤੇ ਐੜਾ ਮੁਕਤਾ। ਠੀਕ ਹੈ, ਇਹ ਧਿਆਨ ਰੱਖਣਾ ਕਿ ਲੋ ਇਸ ਤਰ੍ਹਾਂ ਪੜ੍ਹਨਾ।
ਲੋ।
ਹਾਂ, ਲੋਏ ਨਹੀਂ ਪੜ੍ਹਨਾ, ਲੋ।
ਲੋ।
ਇੱਥੇ ਜਮਕੀ ਹੈ, ਜਿਨ ਉਧਰਿਆ, ਉਧਰਿਆ ਪੜ੍ਹਨਾ, ਉਤਰਿਆ ਨਹੀਂ ਪੜ੍ਹਨਾ। ਕੀ ਪੜ੍ਹਨਾ?
ਉਧਰਿਆ।
ਉਧਰਿਆ। ਸੋਈ ਨਾਮ ਅਛਲ ਭਗਤਹਿ ਭਵ ਤਾਰਨ, ਇੱਥੇ ਵਿਸਰਾਮ। ਅਮਰਦਾਸ ਗੁਰ ਕਉ ਫੁਰਿਆ, ਗੁਰ ਕਉ ਕੱਕਾ ਊੜੇ ਔਂਕੜ ਕਉ ਫੁਰਿਆ। ਸਮਝ ਲੱਗ ਗਈ?
ਹਾਂਜੀ।
ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਨਿਰੰਜਨ ਤੇ ਵਿਸਰਾਮ ਹੈ। ਸਿਵ ਸਨਕਾਦ ਸਮੁੰਦਰਿਆ, ਸਿਵ ਸਨਕਾਦ ਸਮੁੰਦਰਿਆ, ਸਮ ਧਰਿਆ ਨਹੀਂ ਪੜ੍ਹਨਾ, ਸਮ ਧਰਿਆ ਨਹੀਂ ਪੜ੍ਹਨਾ, ਸਮੁੰਦਰਿਆ।
ਨਹੀਂ ਪੜ੍ਹਨਾ। ਸਮੁੰਦਰਿਆ।
ਹਾਂ, ਇਕੱਠਾ ਹੀ ਪੜ੍ਹਨਾ, ਸਮੁੰਦਰਿਆ। 84 ਸਿੱਧ ਬੁੱਧ ਜਿਤ ਰਾਤੇ, ਰਾਤੇ ਤੇ ਵਿਸਰਾਮ ਹੈ। 84।
84।
ਹਾਂ, ਇੱਥੇ ਕਈ ਸੰਗਤਾਂ ਪੜ੍ਹਦੇ 84, 84 ਤਾਂ ਬਣੂਗਾ ਜੇ ਹਾਹਾ ਨਾ ਲੱਗਾ ਹੋਵੇਗਾ, ਹਾਹੇ ਦੀ ਆਵਾਜ਼ ਉਚਾਰਨ ਹੋਣੀ ਹੈ। 84।
84।
ਹਾਂ, ਇਸ ਤਰ੍ਹਾਂ ਪੜ੍ਹਨਾ। 84 ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਉਦੋ, ਊੜੇ ਔਂਕੜਾ ਧੱਦਾ ਫਿਰ ਊੜੇ ਔਂਕੜਾ ਉਦੋ।
ਉਦੋ।
ਉਦੋਂ ਨਹੀਂ, ਜੇ ਉਦੋਂ ਬੋਲਦੇ ਆ ਤੇ ਧੱਦੇ ਤੇ ਇਕੱਲਾ ਹੂੜਾ ਲੱਗਦਾ ਬਸ, ਫਿਰ ਊੜਾ ਕੱਟਿਆ ਜਾਂਦਾ। ਇਹ ਬੋਲਣਾ ਉਦੋ।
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 ਹਾਂ, ਮੂੰਹ ਖੁੱਲੇ ਕੇ ਬੋਲਣ ਲੱਗੇ ਇੱਥੇ ਉਦੋ।
ਉਦੋ।
ਹਾਂ, ਉਦੋ ਅਕਰੂਰ, ਅਕਰੂਰ ਪੜਨਾ, ਐੜਾ ਕੱਕਾ ਰਾਰੇ ਦਲੈਂਕੜ ਤੇ ਰਾਰੇ ਔਂਕੜ, ਪੈਰ ਵਿੱਚ ਕੱਕੇ ਦੇ ਰਾਰਾ ਲੱਗਾ।
ਹਾਂਜੀ।
ਠੀਕ ਆ। ਅਕਰੂਰ ਤਿਲੋਚਨ ਨਾਮਾ, ਨਾਮਾ ਤੇ ਵਿਸਰਾਮ ਹੈ। ਕਲ ਕਬੀਰ ਕਿਲਵਿਖ ਹਰਿਆ, ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਤਾਰਨ ਤੇ ਵਿਸਰਾਮ। ਅਛਲ ਪੜਨਾ ਪਿੱਛੇ ਪੜ ਕੇ ਆਏ ਆ। ਅਮਰਦਾਸ ਗੁਰ ਕਉ ਫੁਰਿਆ, ਤਿਤ ਨਾਮ ਲਾਗ 33 ਧਿਆਵਹਿ, 33।
33।
ਹਾਂ, ਕੱਸ ਕੇ 33 ਧਿਆਵਹਿ, ਇੱਥੇ ਵਿਸਰਾਮ। ਜਤੀ ਤਪੀ ਸੁਰ ਮਨ ਵਸਿਆ, ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਪਿਤਾਮਹਿ।
ਪਿਤਾਮਹਿ।
ਇੱਥੇ ਵਿਸਰਾਮ ਹੈ। ਪਿਤਾਮਹਿ ਤੇ ਵਿਸਰਾਮ ਲਾਉਣਾ। ਚਰਨ ਚਿਤ ਅੰਮ੍ਰਿਤ ਰਸਿਆ, ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗੁਰੂ ਮਤ, ਮਤ ਤੇ ਵਿਸਰਾਮ ਹੈ। ਹੁਣ ਇੱਥੇ ਐੜਾ ਮੁਕਤਾ ਲੱਗਾ, ਇਹਨੂੰ ਥੋੜਾ ਲੰਮਾ ਕਰਕੇ ਉਚਾਰਨ ਕਰਾਂਗੇ ਤੇ ਐੜਾ ਮੁਕਤਾ ਲੱਗੇਗਾ। ਗੁਰੂ, ਹਾਂ, ਇਸ ਤਰ੍ਹਾਂ ਪੜ੍ਹਨਾ, ਸਮਝ ਲੱਗ ਗਈ?
ਗੁਰੂ। ਹਾਂਜੀ।
ਗੁਰੂ ਮਤ, ਇੱਥੇ ਵਿਸਰਾਮ ਹੈ। ਸਤ ਕਾਰ ਸੰਗਤ ਉਧਰੀਆ, ਉਧਰੀਆ ਨਹੀਂ ਪੜ੍ਹਨਾ, ਉਧਰੀਆ ਪੜ੍ਹਨਾ, ਉਧਰੀਆ।
ਉਧਰੀਆ।
ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ, ਇੱਥੇ ਵਿਸਰਾਮ ਹੈ। ਕਿਰਨ ਰਾਵ ਸੁਰ ਤਰ ਸਖ ਹੈ। ਉੱਤਰ ਦੱਖਣ ਪੁੱਬ ਦੇਸ ਪਸ਼ਚਮ ਜਸ ਭਖ ਹੈ, ਦੇਸ ਤੇ ਵਿਸਰਾਮ ਲਾਉਣਾ। ਪਸ਼ਚਮ ਜਸ ਭਖ ਹੈ, ਪਸ਼ਚਮ ਆਪ ਪਿੱਛੇ ਪੜ ਕੇ ਆਏ। ਜਨਮ ਤਾਂ ਇਹੋ ਸਕਿਅਥ, ਇੱਥੇ ਵਿਸਰਾਮ ਹੈ। ਜਨਮ ਤਾਂ ਇਹੋ ਸਕਿਅਥ, ਚਿਤ ਨਾਮ ਹਿਰਦੈ ਨਿਵਾਸੈ। ਸੋਰ ਨਾਰ ਗਾਣ ਗੰਧਰਬ, ਇੱਥੇ ਵਿਸਰਾਮ।
ਵਿਸਰਾਮ।
ਛੇ ਦਰਸ਼ਨ ਆਸਾਸੈ, ਛੇ ਇਸ ਤਰ੍ਹਾਂ ਪੜ੍ਹਨਾ, ਛੇ।
ਛੇ।
ਆਪਾਂ ਪਹਿਲਾਂ ਪੜ੍ਹਿਆ ਨਾ ਇਹ ਰੱਖਿਆ ਦੇ ਸ਼ਬਦ ਵਿੱਚ।
ਹਾਂਜੀ।
ਹਨਾ, ਕੀਰਤਨ ਸੋਲੇ ਵਿੱਚ।
ਹਾਂਜੀ।
ਹਾਂ, ਛੇ ਦਰਸ਼ਨ ਆਸਾਸੈ, ਭਲੋ ਪ੍ਰਸਿੱਧ ਤੇਜੋ ਤਣੋ, ਤਣੋ ਪੜ੍ਹਨਾ। ਕੀ ਪੜ੍ਹਨਾ?
ਤਨੋ।
ਇੱਥੇ ਲੱਗਿਆ ਕਨੌੜਾ, ਕਨੌੜੇ ਦੀ ਆਵਾਜ਼ ਉਚਾਰਨ ਹੋਵੇਗੀ ਤਣੋ।
ਤਨੋ।
ਹਾਂ। ਕੱਲ, ਐੜਾ ਉਹ ਕੱਕਾ ਤੇ ਲੱਲਾ ਤੇ ਅੱਗੇ ਲੱਗਾ ਐੜਾ, ਐੜਾ ਮੁਕਤਾ।
ਕੱਲ।
ਇਹ ਜਈਆ ਲੱਗਣ ਜਿਹੜਾ ਇੱਥੇ ਐੜਾ ਬਣ ਜਾਣਾ। ਕੱਲ ਜੋੜ ਕਰ ਧਿਆਇਓ, ਧਿਆਇਓ।
ਧਿਆਇਓ।
ਹਾਂ, ਇੱਥੇ ਜਿਹੜਾ ਲੱਗਾ ਨਾ
ਯਈਆ।
ਜਈਆ, ਇਹਨੇ ਐੜਾ ਬਣ ਜਾਣਾ ਤੇ ਕੰਨਾ ਐੜੇ ਨੂੰ ਪੈ ਜਾਣਾ ਹੈ। ਧੱਦੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ ਐੜਾ ਊੜੇ ਦਾ ਮੂੰਹ ਖੁੱਲ੍ਹਾ। ਧਿਆਇਓ।
ਧਿਆਇਓ।
ਹਾਂ। ਸੋਈ ਨਾਮ ਭਗਤ ਭਵਜਲ ਹਰਨ, ਹਰਨ ਤੇ ਵਿਸਰਾਮ ਹੈ। ਸੋਈ ਨਾਮ ਭਗਤ ਭਵਜਲ ਹਰਨ, ਗੁਰ ਅਮਰਦਾਸ ਤੈ ਪਾਇਓ। ਸਮਝ ਲੱਗ ਗਈ?
ਹਾਂਜੀ।
ਹਰਨ ਇੱਥੇ ਵਿਸਰਾਮ ਹੈ, ਗੁਰ ਅਮਰਦਾਸ ਤੈ ਪਾਇਓ। ਸਮਝ ਲੱਗ ਗਈ?
ਹਾਂਜੀ।
ਨਾਮ ਧਿਆਵਹਿ ਦੇਵ ਤੇ ਤੀਸ ਅਰ ਸਾਧਕ ਸਿੱਧ ਨਰ, ਨਰ ਤੇ ਵਿਸਰਾਮ ਹੈ ਤੇ ਤੀਸ ਤੇ ਜਮਕੀ ਹੈ, ਸਾਧਕ ਤੇ ਜਮਕੀ ਹੈ। ਨਾਮ ਖੰਡ ਬ੍ਰਹਮੰਡ ਧਾਰੇ, ਜਹ ਨਾਮ ਸਮਾਧਿਓ, ਇੱਥੇ ਵਿਸਰਾਮ ਲਾਉਣਾ। ਸਮਾਧਿਓ ਹਰਖ ਸੋਗ ਸਮ ਕਰ ਸਹਾਰੇ, ਸਮ ਕਰ ਸਹਾਰੇ। ਸਮਝ ਲੱਗ ਗਈ?
ਹਾਂਜੀ।
ਨਾਮ ਸਰੋਮਣ ਸਰਬ ਮੈਂ, ਮੈਂ ਤੇ ਵਿਸਰਾਮ।
ਵਿਸਰਾਮ।
ਇੱਥੇ ਬਿੰਦੀ ਤੋਂ ਰਹਿਤ ਉਚਾਰਨ ਕਰਨਾ। ਮੈਂ, ਮੈਂ ਨਹੀਂ ਪੜਨਾ, ਜੇ ਮੈਂ ਪੜ੍ਹਦੇ ਫਿਰ ਬਿੰਦੀ ਲੱਗਦੀ ਹੈ।
ਮੈਂ,
ਮੈਂ, ਇੱਥੇ ਵਿਸਰਾਮ। ਭਗਤ ਰਹੇ ਲਿਵ ਧਾਰ, ਸੋਈ ਨਾਮ ਪਦਾਰਥ ਅਮਰ ਗੁਰ, ਗੁਰ ਤੇ ਵਿਸਰਾਮ ਹੈ। ਤੁਸ ਦਿਓ ਕਰਤਾਰ। ਸਮਝ ਲੱਗੀ?
ਹਾਂਜੀ।
ਸੋਈ ਨਾਮ ਪਦਾਰਥ ਅਮਰ ਗੁਰ, ਤੁਸ ਦਿਓ ਕਰਤਾਰ। ਆਪਣੀ ਸੰਥਿਆ ਇੱਥੇ ਤੱਕ ਹੋ ਗਈ, ਛੇ ਤੱਕ। ਠੀਕ ਹੈ ਸਵਈਆਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।